ਅਸਲਾਮ ਅਲੈਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਅੱਜ ਮੈਂ ਆਪ ਸਭ ਲਈ ਇੱਕ ਅਜਿਹਾ ਕਲਮਾ ਲੈ ਕੇ ਹਾਜ਼ਰ ਹੋਇਆ ਹਾਂ। ਖਵਾਜਾ ਪੀਰ ਸਰਕਾਰ ਦਾ ਇੱਕ ਅਜਿਹਾ ਵਸ਼ੀਕਰਨ ਵਾਸਤੇ ਕਲਮਾ ਲੈ ਕੇ ਹਾਜ਼ਰ ਹੋਇਆ ਹਾਂ, ਜਿਸ ਨਾਲ ਤੁਸੀਂ ਆਪਣੇ ਦੁਸ਼ਮਣ ਦਾ ਵੀ ਵਸ਼ੀਕਰਨ ਕਰ ਸਕਦੇ ਹੋ। ਤੁਹਾਡੇ ਦੁਸ਼ਮਣ ਦੇ ਦਿਲ ਵਿੱਚ ਤੁਹਾਡੇ ਲਈ ਪਿਆਰ ਪੈਦਾ ਹੋ ਜਾਵੇਗਾ। ਇਸ ਕਲਮੇ ਦੇ ਨਾਲ ਤੁਹਾਡਾ ਦੁਸ਼ਮਣ ਵੀ ਤੁਹਾਡੇ ਵਸ਼ ਦੇ ਵਿੱਚ ਹੋ ਜਾਵੇਗਾ। ਜਿੱਦਾਂ ਤੁਸੀਂ ਕਹੋਗੇ ਉੱਦਾਂ ਹੀ ਉਹ ਕਰੇਗਾ। ਇਸ ਮੰਤਰ ਦੇ ਨਾਲ, ਖਵਾਜਾ ਪੀਰ ਸਰਕਾਰ ਦੇ ਇਸ ਮੰਤਰ ਦੇ ਨਾਲ ਤੁਸੀਂ ਸਿਰਫ ਆਪਣੇ ਦੁਸ਼ਮਣ ਦਾ ਹੀ ਨਹੀਂ, ਬਲਕਿ ਜਿਸ ਦਾ ਚਾਹੋ ਉਸ ਦਾ ਵਸ਼ੀਕਰਨ ਕਰ ਸਕਦੇ ਹੋ। ਕਿਸ ਦੀ ਪਤਨੀ ਰੁੱਸ ਕੇ ਗਈ ਹੋਵੇ, ਕਿਸ ਦਾ ਪਤੀ ਨਾਰਾਜ਼ ਹੋਵੇ, ਕਿਸੇ ਦੇ ਬੱਚੇ ਕਹਿਣੇ ਵਿੱਚ ਨਹੀਂ ਹੋਣ, ਕਿਸੇ ਤਰ੍ਹਾਂ ਵੀ ਤੁਸੀਂ ਇਸ ਦੇ ਨਾਲ ਵਸ਼ੀਕਰਨ ਕਰ ਸਕਦੇ ਹੋ। ਕਿਸੇ ਦੀ ਵੀ ਨਫ਼ਰਤ ਨੂੰ ਇਸ ਕਲਮੇ ਦੇ ਨਾਲ ਤੁਸੀਂ ਪਿਆਰ ਦੇ ਵਿੱਚ ਬਦਲ ਸਕਦੇ ਹੋ। ਚਾਹੇ ਕਿੰਨਾ ਵੀ ਨਾਰਾਜ਼ ਤੁਹਾਡੇ ਨਾਲ ਕੋਈ ਸ਼ਖਸ ਹੋਵੇ, ਕਿੰਨੀ ਵੀ ਨਫ਼ਰਤ ਉਸ ਦੇ ਦਿਲ ਵਿੱਚ ਤੁਹਾਡੇ ਪ੍ਰਤੀ ਹੋਵੇ, ਜਿੰਨੀ ਨਫ਼ਰਤ ਹੋਵੇਗੀ ਉਸ ਤੋਂ ਕਈ ਗੁਣਾ ਜ਼ਿਆਦਾ ਵੱਧ ਤੁਹਾਡੇ ਲਈ ਮੁਹੱਬਤ, ਪਿਆਰ ਉਸ ਇਨਸਾਨ ਦੇ ਦਿਲ ਵਿੱਚ ਪੈਦਾ ਹੋ ਜਾਵੇਗਾ ਤੁਹਾਡੇ ਲਈ, ਤੇ ਤੁਹਾਡੀ ਹਰ ਇੱਕ ਗੱਲ ਅੱਖਾਂ ਬੰਦ ਕਰਕੇ ਤੁਹਾਡੇ 'ਤੇ ਭਰੋਸਾ ਕਰਕੇ ਮੰਨੇਗਾ। ਦੋਸਤੋ, ਇਹ ਖਵਾਜਾ ਪੀਰ ਸਰਕਾਰ ਦਾ ਇੱਕ ਬਹੁਤ ਹੀ ਸ਼ਕਤੀਸ਼ਾਲੀ ਕਲਮਾ ਹੈ। ਇਸ ਕਲਮੇ ਨੂੰ ਕਿਵੇਂ ਸਿੱਧ ਕਰਨਾ ਹੈ, ਤੁਹਾਨੂੰ ਇਸ ਦੀ ਪਹਿਲਾਂ ਵਿਧੀ ਦੱਸਦੇ ਹਾਂ, ਬਾਅਦ ਵਿੱਚ ਤੁਹਾਨੂੰ ਇਹ ਕਲਮਾ ਦੱਸਾਂਗੇ। ਦੋਸਤੋ, ਕਿਸੇ ਵੀ ਵੀਰਵਾਰ ਤੋਂ ਜਾਂ ਫਿਰ ਐਤਵਾਰ ਤੋਂ ਤੁਸੀਂ ਇਹ ਸਾਧਨਾ ਸ਼ੁਰੂ ਕਰਨੀ ਹੈ। 41 ਦਿਨ ਦੀ ਇਹ ਸਾਧਨਾ ਹੋਵੇਗੀ। ਤੁਸੀਂ ਦਰਿਆ ਜਾਂ ਫਿਰ ਨਦੀ ਦੇ ਕੰਢੇ ਬੈਠ ਕੇ, ਯਾਨੀ ਕਿ ਪਾਣੀ ਦੇ ਕੰਢੇ ਬੈਠ ਕੇ ਸਾਧਨਾ ਕਰਨੀ ਹੈ। ਹਰ ਰੋਜ਼ 101 ਮਣਕਿਆਂ ਵਾਲੀ ਮਾਲਾ ਤੇ ਇੱਕ ਮਾਲਾ ਦਾ ਜਾਪ ਕਰਨਾ ਹੈ। ਪਹਿਲੇ ਦਿਨ ਤੁਸੀਂ ਦਲੀਆ, ਨਿਆਜ਼ ਅਤੇ 7 ਅਗਰਬੱਤੀਆਂ, 7 ਲੌਂਗ, 7 ਇਲਾਇਚੀ, ਇੱਕ ਸਿਗਰਟ, 2 ਮਿੱਠੇ ਪਾਨ ਅਤੇ 7 ਤਰ੍ਹਾਂ ਦੀ ਮਠਿਆਈ, ਇਹ ਸਾਰੀ ਸਮੱਗਰੀ ਤੁਸੀਂ ਪਹਿਲੇ ਦਿਨ ਅਤੇ ਆਖਰੀ ਦਿਨ ਲਾਉਣੀ ਹੈ। ਭੋਗ ਪ੍ਰਸ਼ਾਦ ਪਹਿਲੇ ਦਿਨ ਅਤੇ ਆਖਰੀ ਦਿਨ ਇਹ ਦੇਣਾ ਹੈ। ਮੰਤਰ ਜਾਪ ਕਰਨ ਤੋਂ ਬਾਅਦ, ਇੱਕ ਮਾਲਾ ਦਾ ਜਾਪ ਕਰਨ ਤੋਂ ਬਾਅਦ ਤੁਸੀਂ ਇਹ ਸਾਰਾ ਸਮਾਨ ਜਲ ਪ੍ਰਵਾਹ ਕਰ ਦੇਣਾ ਹੈ ਤੇ ਖਵਾਜਾ ਪੀਰ ਸਰਕਾਰ ਦਾ ਚਿਰਾਗ ਜ਼ਰੂਰ ਰੋਸ਼ਨ ਕਰਨਾ ਹੈ, ਅਗਰਬੱਤੀ ਜ਼ਰੂਰ ਜਗਾਉਣੀ ਹੈ। ਹਰ ਰੋਜ਼ ਸਰ੍ਹੋਂ ਦੇ ਤੇਲ ਦਾ ਚਿਰਾਗ ਰੋਸ਼ਨ ਕਰਕੇ 7 ਅਗਰਬੱਤੀਆਂ ਜਗਾ ਕੇ ਇੱਕ ਮਾਲਾ ਦਾ ਜਾਪ ਕਰਨਾ ਹੈ। ਇਸੇ ਤਰ੍ਹਾਂ ਤੁਸੀਂ 41 ਦਿਨ ਤੱਕ ਬਿਨਾਂ ਕਿਸੇ ਨਾਗੇ ਤੋਂ ਸਾਫ਼ ਪਾਕ ਰਹਿ ਕੇ ਇਸ ਸਾਧਨਾ ਨੂੰ ਕਰਨਾ ਹੈ। ਸੋ ਇਸ ਸਾਧਨਾ ਨੂੰ ਕਰਨ ਲਈ ਜਿਹੜਾ ਕਲਮਾ ਪੜ੍ਹਨਾ ਹੈ ਉਹ ਕਲਮਾ ਸੁਣ ਲਵੋ ਅਤੇ ਨੋਟ ਕਰ ਲਵੋ। ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਇਸ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ, ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਹੈ, ਕਮੈਂਟ ਬਾਕਸ ਵਿੱਚ ਜੈ ਖਵਾਜਾ ਪੀਰ ਸਰਕਾਰ ਦੀ ਜ਼ਰੂਰ ਲਿਖਣਾ ਹੈ। ਸੋ ਹੁਣ ਤੁਸੀਂ ਕਲਮਾ ਸੁਣ ਲਵੋ ਅਤੇ ਨੋਟ ਕਰ ਲਵੋ। ਬਿਸਮਿੱਲਾ, ਸੁਬਹਾਨ ਅੱਲਾ, ਅਲਹਮਦੁਲਿੱਲਾ। ਜਲ ਤੂੰ, ਜਲਾਲ ਤੂੰ, ਕੁਦਰਤੀ ਕਮਾਲ ਤੂੰ, ਔਖੀ ਵੇਲੇ ਯਾਰ ਤੂੰ, ਆਈ ਬਲਾ ਕੋ ਟਾਲ ਤੂੰ, ਯਾ ਰਹੀਮੋ ਰਹਿਮ ਕਰ, ਯਾ ਕਰੀਮੋ ਕਰਮ ਕਰ, ਸਖਤ ਦਿਲ ਨੂੰ ਨਰਮ ਕਰ। ਬੈਠੇ ਕੋ ਉਠਾ ਲਿਆ, ਸੁੱਤੇ ਕੋ ਜਗਾ ਲਿਆ, ਖੜੀ ਕੋ ਦੌੜਾ ਲਿਆ। ਨਾ ਘਰ ਸੁੱਖ, ਨਾ ਬਾਹਰ ਸੁੱਖ, ਖੜ ਖੜ ਦੇਖੇ ਮੇਰਾ ਮੁਖ। ਨਿਆਜ਼ ਚੜ੍ਹਾਵਾਂ ਵੀਰਵਾਰ, ਕਭੀ ਨਾ ਛੋੜੇ ਮੇਰਾ ਖਿਆਲ। ਆਪਣਾ ਪਹਿਰਾ ਪੀਰ ਜੀ ਲਾਉਂਦੇ ਜਾਓ, ਹੋਰਾਂ ਦਾ ਪਹਿਰਾ ਕੱਟਦੇ ਜਾਓ। ਇਤਨਾ ਕਾਮ ਮੇਰਾ ਨਾ ਕਰੇ ਤਾਂ ਦੁਹਾਈ ਖੁਦਾ ਅੱਲਾ ਪਾਕ ਦੀ। ਦੋਸਤੋ, ਇਹ ਸੀ ਕਲਮਾ। ਇਸ ਕਲਮੇ ਨੂੰ ਤੁਸੀਂ ਸੱਚੇ ਦਿਲੋਂ ਪੜ੍ਹਨਾ ਹੈ, ਤੁਹਾਨੂੰ ਸਿੱਧੀ ਜ਼ਰੂਰ ਪ੍ਰਾਪਤ ਹੋਵੇਗੀ। ਤੇ ਸਾਧਨਾ ਦੇ ਵਿੱਚ ਜਿੰਨੇ ਵੀ ਵੀਰਵਾਰ ਆਉਣਗੇ ਤੇ ਜਿੰਨੇ ਵੀ ਐਤਵਾਰ ਆਉਣਗੇ, ਹਰ ਵੀਰਵਾਰ ਨੂੰ ਤੁਸੀਂ ਨਿਆਜ਼ ਜ਼ਰੂਰ ਦੇਣੀ ਹੈ ਅਤੇ ਵੀਰਵਾਰ ਨੂੰ ਨਿਆਜ਼ ਹੋਗੀ ਤੇ ਐਤਵਾਰ ਨੂੰ ਦਲੀਆ ਦੇਣਾ ਹੈ। ਅਤੇ ਜਦੋਂ ਇਹ ਮੰਤਰ ਸਿੱਧ ਹੋ ਜਾਵੇ, 41 ਦਿਨਾਂ ਤੋਂ ਬਾਅਦ ਤੁਸੀਂ ਇਸ ਮੰਤਰ ਨੂੰ ਚਲਾਉਣਾ ਹੈ, ਤਾਂ ਕਿਸੇ ਵੀ ਸਾਫ਼ ਜਲ ਤੇ ਇਸ ਮੰਤਰ ਨੂੰ 21 ਵਾਰ ਪੜ੍ਹ ਕੇ ਫੂਕ ਮਾਰ ਦਿਓ ਅਤੇ ਜਿਸ ਦਾ ਵੀ ਵਸ਼ੀਕਰਨ ਕਰਨਾ ਹੈ, ਉਸ ਨੂੰ ਪਿਲਾ ਦਿਓ। ਨਹੀਂ ਤਾਂ ਕੋਈ ਵੀ ਮਠਿਆਈ ਲੈ ਲਵੋ ਸਫੇਦ, ਉਸ ਮਠਿਆਈ ਤੇ ਇਸ ਮੰਤਰ ਨੂੰ 21 ਵਾਰ ਪੜ੍ਹ ਕੇ ਫੂਕ ਮਾਰ ਦਿਓ, ਦਮ ਕਰ ਦਿਓ ਅਤੇ ਉਸ ਵਿਅਕਤੀ ਨੂੰ ਖਿਲਾ ਦਿਓ ਜਿਸ ਦਾ ਤੁਸੀਂ ਵਸ਼ੀਕਰਨ ਕਰਨਾ ਚਾਹੁੰਦੇ ਹੋ। ਇਸ ਨਾਲ ਉਹ ਵਿਅਕਤੀ ਤੁਹਾਡੇ ਵਸ਼ ਵਿੱਚ ਹੋ ਜਾਵੇਗਾ। ਮਠਿਆਈ ਤੇ ਕਰਕੇ ਦਿਓਗੇ ਤਾਂ ਬਹੁਤ ਜ਼ਿਆਦਾ ਵਧੀਆ ਹੈ, ਕਿਉਂਕਿ ਮਿੱਠੇ ਵਿੱਚ ਇਸ ਤਰ੍ਹਾਂ ਦੀ ਚੀਜ਼ ਜਲਦੀ ਅਸਰ ਕਰਦੀ ਹੈ। ਇਨਸ਼ਾਅੱਲਾ ਤੁਹਾਨੂੰ ਤੁਹਾਡੇ ਜਾਇਜ਼ ਮਕਸਦਾਂ ਦੇ ਵਿੱਚ ਕਾਮਯਾਬੀ ਜ਼ਰੂਰ ਮਿਲੇਗੀ। ਜੈ ਪੀਰਾਂ ਦੀ।